ਇਹ ਨਾ ਯਾਰ ਸਾਰਿਆਂ ਨਾਲ ਵੀ ਮੈਂ ਗੱਲ ਸ਼ੇਅਰ ਕਰ ਲਵਾਂ, ਕਿਉਂਕਿ ਗੱਲ ਸ਼ੇਅਰ ਕੀਤੀ ਚੰਗੀ ਹੁੰਦੀ ਹੈ, ਕਿਉਂਕਿ ਤੁਸੀਂ ਜਵਾਕ ਹੋ, ਜਵਾਕਾਂ ਨੂੰ ਹਰੇਕ ਗੱਲ ਦੱਸਣੀ ਜ਼ਰੂਰੀ ਹੈ। ਦੀਪਕ, ਇਹ ਧਿਆਨ ਰੱਖੋ ਅੱਗੇ ਤੋਂ ਸਾਰੇ ਜਾਣੇ ਤੁਸੀਂ। ਬਹੁਤ ਯਾਰ ਮਨ ਨੂੰ ਦੁੱਖ ਲੱਗਦਾ ਜਦੋਂ ਆਪਣੇ ਮਨ 'ਚ ਯਾਰ ਕੋਈ ਗੱਲ ਹੋਵੇ, ਆਪਣੀਆਂ ਇੱਛਾਵਾਂ ਹੋਣ ਤੇ ਉਮੀਦਾਂ ਆਸਾਂ ਹੋਣ, ਆਪਾਂ ਭੱਜ ਨੱਠ ਕੀਤੀ ਹੋਵੇ।
ਜੀ, ਸ਼ਕਲ ਦਿਖਾਓ।
ਓਏ ਹੋਏ ਹੋਏ, ਮੈਂ ਬੜਾ ਹਾਸਾ ਕੰਟਰੋਲ ਕੀਤਾ ਜੀ ਮੇਰਾ। ਗਾਰੀ ਨੂੰ ਬੜਾ ਸ਼ੱਕ ਜਿਹਾ ਪਿਆ ਵੀ ਚਾਚਾ ਗੱਲ ਤਾਂ ਮੇਰੀ ਕਰਨ ਲੱਗੇ ਨੇ ਕਿ ਨਹੀਂ, ਕੋਈ ਹੋਰ ਕੁਝ ਸੁਣਾਉਣ ਲੱਗਿਆ। ਇਹਨੇ ਕਿਹਾ ਨਹੀਂ, ਚਾਚਾ ਤਾਂ ਕੋਈ ਹੋਰ ਗੱਲ ਕਰਦਾ। ਸਾਹਿਬ ਨੂੰ ਤਾਂ ਲੱਗ ਗਿਆ ਸੀ ਪਤਾ, ਸਾਹਿਬ ਦਾ ਮਿੰਨਾ ਮਿੰਨਾ ਹੱਸਦਾ ਸੀ, ਬੂਟਾ ਵੀ ਵਿੱਚ ਨੂੰ ਹੱਸਿਆ ਸੀ, ਫਿਰ ਸੀਰੀਅਸ ਹੋ ਗਿਆ ਦੀਪਕ, ਪੂਰਾ ਸੀਰੀਅਸ ਸੀ। ਯਾਰ ਦੇਖ ਗਾਰੀ, ਕੋਈ ਗੱਲ ਨਹੀਂ ਵੀਰੇ।
ਉਹ ਮੈਂ ਨਾ ਵੀਰੇ, ਮੈਨੂੰ ਤਾਂ ਕੋਈ
ਉਹ ਨਹੀਂ ਚੱਕਰ ਯਾਰ, ਮੈਨੂੰ ਪਤਾ ਯਾਰ, ਕੋਈ ਗੱਲ, ਜ਼ਿੰਦਗੀ ਹੈ ਯਾਰ, ਜ਼ਿੰਦਗੀ 'ਚ ਬੜੀ ਵਾਰੀ ਇਹੋ ਜਿਹਾ ਕੁਛ ਹੁੰਦਾ ਹਨਾ। ਫਿਰ ਕੀ ਹੋ ਗਿਆ, ਐਤਕੀ ਤੀਜੀ ਵਾਰੀ ਹੋਇਆ ਤੇਰੇ ਨਾਲ, ਬਾਹਲਾ ਤਾਂ ਕੋਈ ਮਾੜੀ ਗੱਲ ਨਹੀਂ ਹੈ, ਕੋਈ ਗੱਲ, ਫਿਰ ਅਗਲੀ ਵਾਰ ਸਹੀ ਹੋਇਆ। Don't worry, best of luck, my good wishes are you then bless bags. ਆਪਾਂ ਤੇਰੇ ਲਈ ਅੱਡ ਹੀ ਬਣਾ ਦੇਣਾ ਅਖਾੜਾ ਹੀ, ਤੂੰ ਇਕੱਲਾ ਹੀ ਖੇਡੀ ਜਾਇਆ ਕਰੀਂ ਉੱਥੇ, ਹੋਰ ਕਿਸੇ ਬੰਦਾ ਤੇਰੇ ਨਾਲ ਲਾਉਣਾ ਹੀ ਕੋਈ ਨਹੀਂ ਹੈ, ਠੀਕ ਆ? ਇਕੱਲਾ ਹੀ ਕਰਕੇ ਘੁਮਾਇਆ ਕਰ, ਕੋਈ ਲੋੜ ਹੀ ਨਹੀਂ ਕਿਸੇ ਦੀ। ਇਹ ਯਾਰ ਮਨ ਜਿਹਾ ਉਦਾਸ ਸੀਗਾ, ਚੱਲ ਯਾਰ, ਚੱਲ ਹਾਸੇ ਮਜ਼ਾਕ ਵਾਲੀ ਗੱਲ ਵੱਖਰੀ ਰਹਿ ਗਈ। ਇਹ ਪਿਛਲੀ ਤਿੰਨ ਵਾਰੀ ਅਖਾੜੇ 'ਚ ਜਾਂਦਾ ਇਹ, ਜਦੋਂ ਇਹਦਾ ਕਰਨ ਦਾ ਪਾਰਟੀਸਪੇਟ ਮੌਕਾ ਆਉਂਦਾ, ਇਹ ਰਹਿ ਜਾਂਦਾ ਕਿਸੇ ਗੱਲੋਂ। ਕਿਉਂ ਰਹਿ ਜਾਂਦਾ ਕਰੀ ਵੈਸੇ, ਕਾਰਨ ਕੀ ਆ? ਦਿਲ ਦੀ ਗੱਲ ਸਾਂਝੀ ਕਰ ਯਾਰ, ਵੈਸੇ ਕਿਉਂ ਰਹਿ ਜਾਂਦਾ? ਮਤਲਬ ਟਾਈਮ ਦੀ ਸ਼ਾਰਟੇਜ ਹੋ ਜਾਂਦੀ ਹੈ, ਕੀ ਹੋ ਜਾਂਦਾ?
ਨਹੀਂ ਯਾਰ ਵੀਰੇ।
ਹਾਂ, ਕੀ ਹੋ ਜਾਂਦਾ?
ਮੈਂ ਸ਼ਰਮ ਹੀ ਆਉਂਦੀ ਆ।
ਨਾ ਸ਼ਰਮ ਨੂੰ ਕੀ ਹੈ ਯਾਰ, ਇਹ 'ਚ ਕਿਹੜੀ ਸਿੰਘ ਆ ਯਾਰ ਤੂੰ, ਸ਼ਰਮ ਤਾਂ ਕੁੜੀਆਂ ਨੂੰ ਹੁੰਦੀ ਆ ਯਾਰ। ਹਾਂ, ਤੂੰ ਕੁੜੀ ਆ ਯਾਰ, ਕੋਈ ਦੱਸ ਕੀ ਵੈਸੇ ਕੀ ਗੱਲ ਹੋ ਜਾਂਦੀ ਆ?
ਕੁਛ ਨਹੀਂ।
ਨਹੀਂ, ਦਿਲ ਦੇ ਜਿਹੜੀਆਂ ਦਿਲ ਦੀਆਂ ਹੁੰਦੀਆਂ ਨੇ ਉਹਨਾਂ ਤਾਰਾਂ, ਇਹਨਾਂ ਨੂੰ ਮਤਲਬ ਜੁੜਨ ਨਹੀਂ ਦੇਈਦਾ ਹੁੰਦਾ, ਨਹੀਂ ਪਟਾਕੇ ਪੈ ਜਾਂਦੇ, ਹੱਸਣ ਵਾਲੀ ਗੱਲ ਨਹੀਂ, ਇਹਨੂੰ ਖੋਲ੍ਹੀ ਦਾ। ਅੱਜ ਕੱਲ੍ਹ ਬਾਹਲੇ ਜਿਹੜੇ ਅਟੈਕ ਆਈ ਜਾਂਦੇ, ਇਸੇ ਗੱਲੋਂ ਆਈ ਜਾਂਦੇ ਨੇ। ਆਪਾਂ ਜਿਵੇਂ ਮੰਨ ਲਾ ਦਿਮਾਗ ਦੀ ਗੱਲ ਦਿਮਾਗ 'ਚ ਰੱਖ ਲਈ, ਦਿਲ ਦੀ ਗੱਲ ਦਿਲ 'ਚ ਰੱਖ ਲਈ, ਕਿਸੇ ਪਾਸਿਓਂ ਬਾਹਰ ਆਉਣੀ ਨਹੀਂ ਹੈਗੀ, ਫਿਰ ਕੀ ਹੋਊਗਾ ਉਹਦਾ ਰਿਜ਼ਲਟ? ਨੁਕਸਾਨ ਹੀ ਹੋਣਾ ਨਾ। ਅੰਦਰ ਹੀ ਅੰਦਰ ਆਪਣਾ ਬਰੂਦ ਬਣੀ ਜਾਣਾ, ਬਰੂਦ ਬਣੀ ਜਾਣਾ।
ਟੈਨਸ਼ਨ।
ਟੈਨਸ਼ਨ ਨਾਲ ਜਿਹੜੇ ਜ਼ਿਆਦਾ ਅੱਜ ਕੱਲ੍ਹ ਟੈਨਸ਼ਨ ਦੇ ਮਰੀਜ਼ ਕਿਉਂ ਨਹੀਂ? ਹੁਣ ਕਿੰਨੀ ਆਪਾਂ ਵੀਡੀਓ ਦੇਖਦੇ ਹਾਂ, ਕਮਲੇ ਜਿਹੇ ਲੋਕ ਹੋ ਜਾਂਦੇ ਨੇ ਜਿਹੜੇ ਦੰਦੀਆਂ ਵੱਢਣ ਲੱਗ ਜਾਂਦੇ ਨੇ, ਜਾਂ ਮਤਲਬ ਕੱਲ੍ਹ ਜਿੰਮ ਵਾਲਾ ਦਿਖਾਇਆ ਸੀ ਮੁੰਡਾ, ਕਿੱਡਾ ਬਾਡੀ ਬਿਲਡਰ ਸੀ, ਉਹ ਵਿਚਾਰਾ ਕਮਲਾ ਹੋ ਗਿਆ। ਉਹ ਟੈਨਸ਼ਨ ਦਿਮਾਗੀ, ਕੀ ਕਾਰਨ ਕੀ ਸੀ? ਤੂੰ ਵੀ ਸਾਂਝਾ ਕਰਨਾ ਚਾਹੀਦਾ, ਭਰਾ ਕਾਹਦੇ ਵਾਸਤੇ ਹੁੰਦੇ ਨੇ।
ਮੈਂ ਹੱਸੀ ਵੀ।
ਆ ਦੇਖ ਲੈ, ਹੱਥ ਤੋਂ ਤੈਨੂੰ ਦੇਖ ਫਰਕ ਤਾਂ ਪੈਣ ਲੱਗ ਗਿਆ ਨਾ, ਜਦ ਦੇਖ ਲੈ ਹਰਕਤਾਂ 'ਚ ਦੇਖ ਲੈ, ਤੇ ਹੱਸਣ ਲੱਗ ਗਿਆ, ਦੇਖ ਲੈ। ਗੱਲ ਕਿੰਨੀ ਦੁਖਦੀ ਆ, ਇਹ ਹੱਸੀ ਜਾਂਦਾ, ਦੇਖ ਲੈ।
ਨਹੀਂ
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ ਯਾਰ, ਇਹ ਅਸਰ ਹੋਣ ਲੱਗ ਜਾਂਦਾ। ਵੈਸੇ ਕੀ ਕਾਰਨ ਸੀ? Please tell me. ਹੈਂ?
ਨਹੀਂ ਯਾਰ, ਤੂੰ ਐ ਨਾ ਐ ਕਰ, ਮਾੜਾ ਜਿਹਾ ਦਿਲੋਂ ਦੱਸ, ਕੀ ਚੱਕਰ ਕੀ ਪੈ ਜਾਂਦਾ ਹੈ?
ਕੋਈ ਨਹੀਂ।
ਦੱਸ ਤਾਂ ਸਹੀ। ਹੁਣ ਤੂੰ ਕਹਿੰਦਾ ਸੀਗਾ ਸ਼ਰਮ ਜੀ ਆਉਂਦੀ ਆ, ਕਿਹੜੀ ਗੱਲੋਂ?
ਯਾਰ
ਹੂੰ?
ਉਹ ਨਹੀਂ, ਮੇਰਾ ਮਨ ਜਿਹਾ ਨਹੀਂ ਕਰਦਾ ਯਾਰ।
ਕੀ ਕਰਨ ਨੂੰ?
ਮੈਂ ਇਹੀ।
ਗੱਤਕਾ ਖੇਡਣ ਨੂੰ? ਹੈਂ? ਮਨ ਨਹੀਂ ਕਰਦਾ ਕਦੇ ਖੇਡਣ ਨੂੰ? ਇੱਥੋਂ ਤਿਆਰ ਤੂਰ ਹੋ ਕੇ ਤਾਂ ਪੂਰਾ ਜਾਂਦਾ, ਆਈ ਵਾਰੀ ਪੂਰੀ ਐਨ ਇੱਥੇ ਤੇ ਜਵਾਕ ਸਾਨੂੰ ਵੀ ਦੱਸ ਕੇ ਜਾਂਦਾ ਵੀ ਦੇਖਿਓ ਕੱਲ ਨੂੰ ਅਖਬਾਰ ਦੇ ਫਰੰਟ ਪੇਜ ਤੇ ਫੋਟੋ ਲੱਗੀ ਹੋਊਗੀ, ਇਹ ਕੀ ਚੱਕਰ ਹੈ? ਲੈ ਹੈਂ?
ਮੈਨੂੰ ਤਾਂ ਕਹਿੰਦੇ ਤੂੰ ਅਗਲੇ ਮਹੀਨੇ 22,000 ਦਾ ਉਹ ਖੇਡ ਕੇ ਆਣਾ।
ਹਾਂ, ਗੱਤਕਾ ਖੇਡ ਕੇ ਆਉਣਾ।
ਬਰਨਾਲੇ।
ਉਹਦਾ ਜਾਣਾ ਆ, ਬਰਨਾਲੇ ਜਾਣਾ ਮੈਂ।
ਅੱਛਾ, ਜਾਣਾ ਉਹ ਜਿਵੇਂ ਪਿਛਲੇ ਸਾਲ ਜਾਣਾ ਸੀ ਉਵੇਂ?
ਹਾਂ। ਨਾ ਨਾ, ਬਦਲ ਗਿਆ ਫਿਰ ਮੇਲਾ ਜਾਣਾ ਮੈਂ ਫਿਰ।
ਹਾਂ, ਐਤਕੀ ਕੀ ਚੱਕਰ ਹੋ ਗਿਆ? ਐਤਕੀ ਕਿਉਂ ਨਹੀਂ ਖੇਡਿਆ? ਹੂੰ, ਲੇਟ ਹੋ ਗਿਆ ਸੀ?
ਪਤਾ ਨਹੀਂ।
ਦੱਸ ਦੇ ਯਾਰ, ਐਂ ਕਿਉਂ ਕਰਦਾ ਕਾਮਲਿਆ? ਤੇਰਾ ਕੋਈ ਫਾਇਦਾ ਹੀ ਕਰੂੰਗਾ ਤੇਰੇ ਕੋਈ ਚਾਚਾ ਤੈਨੂੰ ਹਮੇਸ਼ਾ ਕੋਈ ਚੰਗੀ ਗੁੱਡ ਗੱਲਾਂ ਹੀ ਦੱਸਦਾ। ਹਾਂ, ਦੱਸ ਫਿਰ ਕੀ ਗੱਲ ਹੋ ਗਈ?
ਕੁਛ ਵੀ ਨਹੀਂ।
ਫਿਰ ਖੇਡਾਇਆ ਕਿਉਂ ਨਹੀਂ?
ਕਿਉਂ ਨਹੀਂ ਵੀਰੇ, ਲਾਸਟ ਖੇਡਿਆ ਵਾ ਹੈਗਾ ਯਾਰ।
ਕਿੰਨੇ ਵਜੇ ਜਦੋਂ ਚਲੇ ਗਏ ਸਾਰੇ ਜਣੇ?
ਕੀ ਨਾ।
ਹਾਂ।
2:30 ਵਜੇ ਸਾਰਿਆਂ ਦਾ ਉਹ ਹੋਇਆ ਵਾ, 2:30 ਵਜੇ ਗੈਸਟ ਲੱਗੀ ਆ।
ਹਾਂ। ਹੂੰ।
ਜਿਹੜੇ ਜਿੰਨੇ ਵੀ ਉਸਤਾਦ ਸੀ ਸਾਰੇ ਖੇਡਣ, ਅੱਜ ਮੈਂ ਵੀ ਖੇਡਿਆ।
ਤੋ ਉਸਤਾਦਾਂ ਨੇ ਖੇਡਿਆ?
ਉਹਦਾ ਤਾਂ ਕੀ ਨਾ ਵੀਰੇ, ਗੈਸਟ ਯਾਰ ਜਿਹੜੇ ਕੰਮ ਕਾਜ ਹੁੰਦੇ ਨੇ ਉਹ ਬਾਅਦ ਚ ਰਹਿ ਜਾਂਦੇ ਨੇ, ਉਹ ਸਾਰੇ ਗੈਸਟ ਹੋਏ ਨੇ, ਜਿਹੜਾ ਮਰਜ਼ੀ ਖੇਡੇ ਉਹ ਚ।
ਉਸਤਾਦਾਂ ਨੇ? ਅੱਛਾ, ਕੱਲਾ ਕੱਲਾ।
ਹਾਂ, ਕੱਲਾ ਕੱਲਾ 5-5 10-10 ਮਿੰਟ ਮਿਲਦੇ ਨੇ ਉਹਨੂੰ। ਇਹ ਜਣਾ ਜਿਹੜੇ ਵੀ ਸੀ ਸਾਰੇ ਲੰਘ ਸੀ।
2:30 ਵਜੇ ਇੱਥੇ ਕਿੰਨੇ ਕੁ ਜਾਣੇ ਰਹਿ ਗਏ ਸੀਗੇ?
5 ਵਜੇ ਤਾਂ ਵੀਰੇ ਸਮਾਪਤੀ ਹੋਈ ਹੈ ਸਾਰੀ ਕਰਦੇ ਕਰਦੇ।
ਹੈਂ ਬੂਟੇ?
ਪੁੱਛੋ ਇਹਦਾ ਇੱਕ ਵਾਰੀ ਆ ਕੇ ਸਾਰੀ ਇਹਨੂੰ ਪੁੱਛੋ।
ਉਹ ਤਾਂ ਸਮਾਨ ਸਮੂਨ ਚੱਕਦੇ 5 ਵੱਜੇ ਨੇ
ਉਹ
5 ਵੱਜ
ਤੁਹਾਨੂੰ।
ਟੱਟੂ।
ਗਏ।
ਉਹ ਹਾਂ, 5 ਵਜੇ
ਉਹ ਤਾਂ ਸਮਾਪਤੀ ਦਾ 2 ਵਜੇ ਹੋ ਗਈ ਸੀ ਵੀਰੇ।
ਹੈਂ, 2
ਆਰੀਅਨ ਦੱਸ
ਏਕਮ ਨੇ ਮੈਨੂੰ ਸਾਰਾ
ਤਿੰਨ ਪਾਪਾ,
ਵਜੇ ਹੋ ਗਈ ਸੀ।
ਦੱਸਿਆ।
ਠੀਕ ਆ ਵੀਰੇ।
2:30 ਵਜੇ ਸਮਾਪਤੀ ਹੋ ਗਈ ਸੀ।
ਚੱਲ ਬੂਟੇ ਨੂੰ ਤੈਨੂੰ ਨਹੀਂ ਪਤਾ ਕਾਕੇ, ਤੂੰ ਐ ਨਹੀਂ ਪਤਾ।
ਏਕਮ ਨੇ ਸਾਰਾ ਦੱਸਿਆ ਮੈਨੂੰ।
ਆਰੀਅਨ ਉੱਥੇ ਸੀ, ਆਰੀਅਨ 5 ਵਜੇ ਤੱਕ ਉੱਥੇ ਸੀ।
ਹੈਂ? ਕਿੰਨੇ ਆਰੀਅਨ ਤਾਂ ਲੰਘ ਹੀ ਗਿਆ ਸੀ 5 ਵਜੇ ਜਾ ਕੇ।
ਉਹ ਸਵਾਹ ਏਕਮ ਉਕਮ ਮੈਨੂੰ ਏਕਮ ਨੇ ਤਾਂ ਦੱਸਿਆ, ਉਹਨਾਂ ਨੂੰ ਟਰੋਫੀਆਂ ਵੀ
ਆ ਵੀਰੇ, ਠੀਕ ਹੈ।
ਕੀ ਕਹਿਣਾ?
ਮਿਲੀਆਂ ਨੇ ਬਾਅਦ ਚ।
ਕਿੰਨੀਆਂ ਇਹਨੂੰ ਮਿਲੀ ਟਰੋਫੀ ਤੈਨੂੰ? ਤੇ ਤੈਨੂੰ ਤੇਰੀ ਕਿੱਥੇ ਆ ਫੀਲਡ?
ਛਿੰਡਾ ਮਿਲਿਆ ਸਾਰਿਆਂ ਨੂੰ। ਕੀ? ਘਰੇ ਪਈ ਆ।
ਫੋਟੋ ਤਾਂ ਪਾਈ ਨਹੀਂ ਕੋਈ ਤੂੰ।
ਨਾ ਮੈਂ ਫਿਰ ਤਾਂ ਮੇਰੇ ਕੋਲ ਕਿਹੜਾ ਫੋਨ ਆ, ਮੈਂ ਕਿੰਨਾ ਪਾਵਾਂ?
ਤੇਰੇ ਨਾਲ ਦੇ ਵੀ ਕਿਸੇ ਫੋਟੋ 'ਚ ਤਾਂ ਖੜਾ ਹੋਵੇਂ ਤੂੰ, ਗੈਸਟਾਂ 'ਚ ਤਾਂ ਖੜਾ ਹੋਵੇਂ ਜਾਂ ਰੈਸਟਾਂ 'ਚ, ਗੈਸਟਾਂ 'ਚ,
ਕੀ ਆਇਆ ਵੀਰੇ।
ਆ ਵੀਡੀਓ ਪਾਈ ਹੋਗੀ।
ਸਪੇਅਰਾਂ 'ਚ, ਕਿਸੇ 'ਚ ਤਾਂ ਹੋਵੇਂ। ਕੀ ਚੱਕਰ ਕੀ ਹੈ? What is this happening now that deluxe? ਹੈਂ, ਤੂੰ ਲੜਾ ਲੜ ਲੁੜ ਪੈਣਾ ਮੈਨੂੰ ਲੱਗਦਾ।
ਉਹ ਕੁਛ ਨੀ।
ਐਂਡ ਵਾਲੀ ਮੂਵਮੈਂਟ ਤੇ ਜਦੋਂ ਤੇਰੀ ਵਾਰੀ ਆਉਣ ਲੱਗਦੀ ਆ, ਤੂੰ ਲੜਾਈ ਲੜੂਈ ਕਰ ਲੈਂਦਾ ਮੇਰੇ ਹਿਸਾਬ ਨਾਲ, ਪੱਕੀ ਗੱਲ ਆ, ਮੰਨ ਜਾ ਨਾ। ਅਰੀ ਬੁੱਟੇ, ਕੀ ਚੱਕਰ ਹੋ ਸਕਦਾ? ਆਈਡੀਆ ਵੈਸੇ ਤੂੰ ਥੋੜੀ ਇਸ ਲਾਈਨ ਦਾ ਬੰਦਾ। ਇਹਨੂੰ ਪਿਛਲੀ ਵਾਰ ਵੀ ਨਹੀਂ ਖੜਾਇਆ ਹਨਾ, ਉਦੋਂ ਮਗਰਲੀ ਵਾਰੀ ਵੀ ਨਹੀਂ ਖੜਾਇਆ, ਚੱਕਰ ਕੀ ਹੈ ਇਹ?
ਮੈਨੂੰ ਕੀ ਪਤਾ ਹੈ। ਪਤਾ ਨਹੀਂ ਜਾਂ ਆਪ ਨਾ ਖੇਡਦਾ ਹੋਵੇ।
ਹਾਂ, ਹੋ ਸਕਦਾ ਵੀ ਇਹ ਨਾ ਸਮਝਦਾ ਹੋਵੇ ਵੀ ਸਟੇਜ ਛੋਟੀ ਹੈ, ਇਹਦੇ ਕਾਬਲ ਨਾ ਹੋਵੇ ਸ਼ਾਇਦ ਸਟੇਜ ਹੋਵੇ। ਹੈਂ, ਲੈ ਹੱਸੀ ਜਾਂਦਾ, ਲੈ ਦੰਦ ਕੱਢਦਾ,
ਦੰਦਰ ਰੋਡ ਤੇ ਸਾਹਮਣੇ।
ਕੀ ਚੱਕਰ ਹੈ? ਹੈਂ, ਮੂੰਹ ਤਾਂ ਦੇਖ ਤੇਰਾ।
ਕੀ ਪਤਾ।
ਇੱਕ ਮਿੰਟ, ਚੰਗਾ ਕੈਮਰੇ ਨਾਲ ਅੱਖ ਮਿਲਾ ਕਰੀ ਬੰਦਾ ਇੱਧਰੋਂ ਸਿੱਧਾ ਕੈਮਰਾ, ਕੈਮਰੇ ਨਾਲ ਅੱਖ ਮਿਲਾ। ਆਹ ਤੇਰਾ ਮੂੰਹ ਦੱਸਦਾ ਨਾ ਵੀਰੇ, ਵਿੱਚੋਂ ਗੱਲ ਹੋਰ ਹੈ।
ਆਇਆ ਮੇਰਾ ਮੂੰਹ ਤੁਹਾਡੇ ਮੇਰਾ ਹਾਸਾ ਹੀ
ਰੋਣ ਵਾਲਾ ਹੋ ਗਿਆ ਚਾਚੇ।
ਹੂੰ।
ਉਹ ਟੱਟੂ ਰੋਣ ਵਾਲਾ, ਮੇਰਾ ਹਾਸਾ ਹੀ ਆਈ ਜਾਂਦਾ ਯਾਰ।
ਹਾਸਾ ਬਿਨਾ ਰੋਣ ਵਾਲੀ ਗੱਲ ਤੇ ਕਦੇ ਹਾਸਾ ਆਉਂਦਾ ਹੁੰਦਾ?
ਮੈਂ ਤਾਂ ਰੋਈ ਨਹੀਂ ਰਿਹਾ ਵੀਰੇ ਯਾਰ।
ਮੈਂ ਤਾਂ ਕਿਹੜਾ ਕਹਿੰਦਾ ਤੂੰ ਰੋਣਾ, ਮੈਂ ਉਹੀ ਤਾਂ ਕਹਿੰਦਾ ਨੂੰ ਕਹਿਣਾ ਵੀ ਰੋਣ ਵਾਲੀ ਗੱਲ ਤੇ ਹਾਸਾ ਕਦੇ ਆਉਂਦਾ ਹੁੰਦਾ? ਮਤ ਰੋ ਮੇਰੇ ਦਿਲ
ਇਹਦਾ ਝੂਠਾ ਹਾਸਾ।
ਆ ਠੀਕ ਆ ਯਾਰ ਫਿਰ।
चुप हो जा, हुआ जो हुआ है, जो प्यार में होता है एतबार में होता है, तेरे साथ भी ओ यार मेरे वही ही हुआ।
ਸਭ ਪਤਾ ਲੱਗ
ਉਹ ਪੱਤੇ ਦੇ ਪੀਜ਼ਾ।
ਇਹ ਝੂਠੇ ਹਾਸੇ ਨਾ ਹੱਸ, ਇਹ ਜਿਹੜੇ ਤੇ ਅੰਦਰ ਰੱਖਦਾ ਨਾ ਗੱਲਾਂ, ਇਹਨੇ ਤੇਰਾ ਨੁਕਸਾਨ ਕਰਨਾ ਬਸ।
ਯਾਰ ਵੀਰੇ, ਮੈਂ ਵੀਰੇ ਕਦੀ ਰੱਖੀ ਨਹੀਂ ਕੋਈ ਗੱਲ ਇਹ।
ਬੂਟੇ ਦੱਸੀ ਮੈਨੂੰ ਕਿੰਨੇ ਵਜੇ ਆ ਗਿਆ ਸੀ ਇਹ ਉੱਥੋਂ?
ਮੈਨੂੰ ਤਾਂ ਪਤਾ ਨਹੀਂ।
ਨਾਲੇ ਕਹਿੰਦਾ ਸੀ 2:30 ਵਜੇ ਪ੍ਰੋਗਰਾਮ ਖਤਮ ਹੋ ਗਿਆ ਸੀ।
ਹੁਣ ਹੁਣ
ਮੈਂ ਤਾਂ 1:30 ਵਜੇ ਆ ਗਿਆ ਸੀ ਜੀ।
1:30 ਵਜੇ ਕੀ ਚੱਲ ਰਿਹਾ ਸੀ ਉੱਥੇ?
ਔਰ ਉਹ ਹੋ ਰਹੀ ਡੈਮੋ ਹੋ ਰਹੀਆਂ ਸੀ ਹਜੇ ਟੀਮਾਂ ਦੀਆਂ।
ਲਾਸਟ ਕਿੰਨੀਆਂ ਟੀਮਾਂ ਸੀ?
ਕਿੰਨੀਆਂ ਸੀ ਦੱਸੀ?
ਮੈਂ ਜਦੋਂ ਦਿੱਲੀ ਵਾਲੀ ਟੀਮ ਹੋਈ ਔਰ ਤੋਂ ਅਗਲੀ ਜਿਹੜੀ ਟੀਮ ਹੋਈ ਸੀ ਉਦੋਂ ਮੈਂ ਆ ਗਿਆ।
ਦਿੱਲੀ ਵਾਲੇ ਦਾ ਆਖਰੀ ਟੀਮ ਸੀ ਫਿਰ।
ਦਿੱਲੀ ਵਾਲੀ ਥੋੜੀ ਸੀ ਵੀਰੇ, ਚਾਰ ਟੀਮਾਂ ਪਈਆਂ ਸੀ, ਚਾਰ ਪਈਆਂ ਸੀ, ਠੂਰੀਏ ਪਏ ਸੀ ਪੂਰੇ।
ਆਖਰੀ ਦੋ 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 ਟੀਮਾਂ ਰਹਿ ਗਈਆਂ ਸੀ ਦੋ। ਜਦੋਂ ਮੈਂ ਆਇਆ ਉਦੋਂ ਦੋ ਰਹਿ ਗਈਆਂ ਸੀ।
ਦੋ ਰਹਿ ਗਈਆਂ, ਉਹ ਉਹਦੇ ਕਹਿੰਦਾ ਦੋ ਰਹਿ ਗਈਆਂ ਸੀ।
ਇਹਨੂੰ ਵੱਧ ਇਹਨੂੰ ਵੀਰੇ ਗਿਆ ਇਹਦਾ ਲਾਈਨ ਦਾ ਹੈਗਾ ਜਿਹੜਾ ਇਹਨੂੰ ਪਤਾ ਹੋਊਗਾ।
ਉਹ ਜਦੋਂ ਮੈਂ ਆਇਆ ਵੀਰੇ।
ਆ ਵੀਰੇ ਦੇਖ, ਇਹਦਾ ਖੜਦੇ ਹੀ ਨਹੀਂ ਕਦੀ ਲਾਈਨ, ਦੋ ਬੋਲਦਾ ਕਦੀ ਕੁਛ। ਵੀਰੇ ਚਾਰ ਟੀਮਾਂ ਰਹਿ ਗਈਆਂ ਸੀ ਵੀਰੇ।
ਉਹ 'ਚ ਤੂੰ ਕਿਹੜੀ ਟੀਮ 'ਚ ਸੀ?
ਕੀ ਆ ਯਾਰ, ਮੈਂ ਨਾ ਟੀਮ 'ਚ ਵੀ ਇਹਨਾਂ ਨੇ ਸੀਰਾ ਉਹਨਾਂ ਨੇ ਉਪਰਾਲਾ ਕੀਤਾ।
ਓਏ ਹੋਏ, ਅੱਛਾ ਤੁਸੀਂ ਤਾਂ ਮੇਨ ਬੰਦੇ ਹੋ, ਤੁਹਾਡਾ ਤਾਂ ਉਪਰਾਲਾ ਕੀਤਾ ਫਿਰ।
ਕੀ ਹੋ ਗਿਆ?
ਇਹ ਆਈ ਵਾਰੀ ਖੇਡਣ ਜਾਂਦਾ ਗੱਤਕਾ, ਇੱਥੋਂ ਪੂਰਾ ਇੱਕ ਮਹੀਨਾ ਵਧੀਆ ਚਾਅ 'ਚ ਰਹਿੰਦਾ, ਪੂਰਾ ਭੱਜ ਨੱਠ ਕਰਦਾ, ਆਖਰੀ ਦਿਨ ਵੀ ਪੂਰਾ ਤਿਆਰ ਤੁਰ ਹੋ ਕੇ ਜਾਂਦਾ, ਪਰ ਇਹਨੂੰ ਖੇਡਦਾ ਹੀ ਨਹੀਂ ਹੈਗਾ ਉੱਥੇ ਜਾ ਕੇ ਸਟੇਜ ਤੇ।
ਅੱਛਾ।
ਇਹ ਪਤਾ ਨਹੀਂ ਹੁਣ ਖੇਡਦਾ ਨਹੀਂ ਕਿ ਖਿਡਾਉਂਦੇ ਨਹੀਂ, ਕੀ ਚੱਕਰ ਹੈ। ਤੈਨੂੰ ਇਹਦੀ ਸ਼ਕਲ ਦੇਖ ਕੇ ਕੀ ਲੱਗਦਾ?
ਅੱਛਾ।
ਮੈਂ ਤਾਂ ਸ਼ਕਲ ਦੇਖਦਾ ਤਰਸ ਜਿਹੀ ਆਉਂਦਾ।
ਹਾਏ ਉਹ ਦੇਖ ਲਾ, ਆ ਦੇਖ, ਇਹਨੂੰ ਤਾਂ ਕੁਝ ਨਹੀਂ ਪਤਾ ਗੱਤਕੇ ਬਾਰੇ। ਮੇਰਾ ਯਾਰ ਤਾਂ ਹੀ ਮਨ ਗਾਰੀ ਮੇਰਾ ਸਾਲਾ ਮਨ ਜਿਹਾ ਭਰਿਆ ਪਿਆ।
ਯਾਰ
ਚੱਲ ਕੋਈ ਨੀ ਵੀਰੇ, ਤੇਰੇ ਨਾਲ ਕਿੰਨੇ ਗੱਲਾਂ ਹੋ ਰਹੀਆਂ, ਕੋਈ ਚੱਕ ਲਾਂਗੇ ਕੋਈ ਗੱਲ ਨੀ ਵੀਰੇ।
ਆਲਾ ਸਾਹਿਬ ਆ ਦੇ ਦੇ ਨੈਪਕਿਨ ਤਾਂ ਹੈ ਨਹੀਂ, ਉਹਨਾਂ ਨਾਲ ਕੰਮ ਆਉਣਾ।
ਪੋਚ ਲੋ, ਪੋਚ ਲੋ।
ਗਾਰੀ ਦੇ ਤਾਂ ਉਹ ਵੀ ਨਹੀਂ ਆਉਂਦੇ ਬੇਸ਼ਰਮਗੀ ਦੇ।
ਉਹ ਉਹਨੂੰ ਕਰੀ ਭਾਬੀ, ਤੁਹਾਨੂੰ ਨਹੀਂ ਪਤਾ।
ਇਹ ਸਾਲੇ ਨੂੰ ਹਾਸਾ ਆਉਂਦਾ।
ਚਲ ਕੋਈ ਨਾ, ਹੌਸਲਾ ਰੱਖੋ, ਅਗਲੀ ਵਾਰ ਸੇ।
ਹੁੰਦਾ।
ਆਈ ਅਰੀ ਯਾਰ ਬੰਦੇ ਨਾਲ ਇਹੀ ਕੰਮ ਹੋਇਆ ਦੱਸ। ਸਾਲਾ ਇੱਕ ਅੱਧੀ ਵਾਰੀ ਮੰਨਿਆ, ਚੱਲ ਯਾਰ ਕੋਈ ਗੱਲ ਨਹੀਂ, ਸਾਲਾ ਆਈ ਵਾਰੀ ਇਹੀ ਕੰਮ ਹੋ ਜਾਂਦਾ, ਆਈ ਵਾਰੀ ਇਹੀ ਕੰਮ ਹੋ ਜਾਂਦਾ, ਚੱਕਰ ਕੀ ਹੈ? ਦੋ ਕੁਰਬਾਨਾ ਪਾ ਕੇ ਗਿਆ ਐਤਕੀ। ਮੰਮੀ ਇਹਦੀ ਇੰਨੀ ਖੁਸ਼, ਮੈਂ ਮੁੰਡਾ ਟੀਵੀ ਤੇ ਆਏਗਾ। ਇਹ ਵਿਚਾਰੀ ਸਵੇਰ ਦੀ ਗੁਆਂਢੀ ਦੇ ਬੈਠੀ ਟੀਵੀ ਲਾ ਕੇ, ਮੇਰਾ ਪੁੱਤਰ ਆਏਗਾ।
ਬਾਣੇ ਦਾ ਨਹੀਂ ਦੋ ਪਾ ਗਿਆ ਕਿਤੇ ਉੱਥੇ ਜੋਸ਼ ਚ ਆ ਕੇ।
ਪਾਪਾ ਇਹਦਾ ਬਹਿੰਦਾ ਵੇ ਉੱਥੇ, ਕੀ ਨਾਂ ਇਹਦਾ, ਅੱਡੇ 'ਚ, ਉਹ ਬਾਂਕੇ ਕੋਲ, ਉਹ ਉੱਥੇ ਟੀਵੀ ਲਾਇਆ ਇਹਨਾਂ ਨੇ, 8-9 ਬੰਦੇ ਬਿਠਾਏ, ਮੇਰਾ ਪੁੱਤਰ ਆਏਗਾ, ਲੱਕੀ ਆਏਗਾ। ਸਾਰੇ ਆ ਗਏ ਪਰ ਲੱਕੀ ਨਾ ਆਇਆ। ਅਗਲੀ ਵਾਰ ਗੱਲ ਸੁਣ ਲੈ, ਮੈਂ ਤੇਰੀ ਦਿੱਲੀ ਟੀਮ 'ਚ ਸਿਲੈਕਸ਼ਨ ਕਰਾਣੀ ਹੈ, ਉੱਥੇ ਜਾਣਾ ਹੈ, ਸਿੱਧਾ ਥੱਲੇ ਉੱਪਰ ਨਹੀਂ ਖੇਡਣਾ, ਸਿੱਧੀ ਫਲਾਈਟ ਤੇਰੀ ਹੋਣੀ ਹੈ ਤੇ ਵੱਡੇ ਗੱਤਕੇ 'ਚ ਖੇਡਣਾ ਹੈ ਉੱਥੇ। ਅਮਰੀਕਾ ਕੈਨੇਡਾ ਤੋਂ ਥੱਲੇ ਕੋਈ ਸਟੇ ਨਹੀਂ ਲੱਗਦੀ ਹੋਣ ਵਾਲੀ, ਠੀਕ ਹੈ? ਹਾਂ, ਘਬਰਾਉਣਾ ਨਹੀਂ ਹੈਗਾ ਕਿਸੇ ਗੱਲੋਂ। ਨਾਲੇ ਪੁੱਤਰ ਤੇਰੇ ਹੱਥ 'ਚ ਤਾਸ਼ ਚੰਗੀ ਨਹੀਂ ਲੱਗਦੀ ਤੂੰ, ਠੀਕ ਹੈ? ਮੈਂ ਤੈਨੂੰ ਦੱਸਾਂ, ਇਹੋ ਜਿਹੇ ਕੰਮ ਨਾ ਕਰਿਆ ਕਰ। ਤੂੰ ਤੇ ਰੋਣਾ ਨਹੀਂ, ਤੇਰੇ ਵੰਡੇ ਦਾ ਮੈਂ ਹੀ ਰੋ ਲੈਣਾ। ਆਹ ਦੇਖ ਲਓ ਭਰਾਵੋ, ਤੁਹਾਨੂੰ ਲੱਗਦਾ ਕਿਸੇ ਪਾਸੇ ਸੱਚਾ ਹੱਸਦਾ ਹੈ? ਦੱਸੋ। ਹਾਂ ਵੀ ਸੱਚਾ ਹੱਸਦਾ ਹੈ?
ਮੈਨੂੰ
ਬੂਟੇ ਸੱਚਾ ਹੱਸਦਾ? ਹਾਂ ਸਾਹਿਬ, ਸੱਚਾ ਹੱਸਦਾ? ਹਾਂਜੀ, ਸੱਚਾ।
ਵਿਚਾਰਾ ਉੱਪਰੋਂ ਉੱਪਰੋਂ ਹੋਇਆ ਹੋਇਆ।
ਹੈਂ?
ਕੀ ਕਰੇ ਹੁਣ, ਅੰਦਰ ਤਾਂ ਭਰਿਆ ਪਿਆ। ਚੱਲ ਕੋਈ ਨਾ ਹੌਸਲਾ।
ਹੌਸਲਾ ਰੱਖ ਲਾ ਭਾਈ, ਹੌਸਲਾ।
ਮੈਨੂੰ ਕੋਈ ਗਾਣਾ ਨਹੀਂ ਚੇਤੇ ਆ ਰਿਹਾ,
ਧਰਤੀ ਵੀ ਹਿੱਲ ਗਈ ਦੇਖ ਲੈ ਤੇਰੇ ਕਰਕੇ।
ਹਾਂਜੀ।
ਗਾਣਾ ਨਹੀਂ ਚੇਤੇ ਆ ਰਿਹਾ ਕੋਈ ਇਹੋ ਜਿਹੇ ਮੌਕੇ।
ਸੁਣੋ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਪਾਪਾ, ਤੀਜੀ ਵਾਰੀ ਦਿਲ ਟੁੱਟਿਆ, ਮੈਨੂੰ ਰੋਣ ਦਾ ਚੱਜ ਨਾ ਆਵੇ।
ਬਸ ਇਸ ਤੋਂ ਜ਼ਿਆਦਾ ਨਹੀਂ।
ਓ ਹੋ ਹੋ ਹੋ।